ਭਰਾਵੋ, ਕੱਲ ਕੋਈ ਫਿਰੋਜ਼ਪੁਰ ਦੇ ਪਿੰਡ ਮੱਲਾਂਵਾਲਾ ਦੀ ਘਟਨਾ ਹੋਈ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ। ਬੜਾ ਦੁੱਖ ਆ, ਲੇਕਿਨ ਉਸ ਤੋਂ ਜ਼ਿਆਦਾ ਦੁੱਖ ਆ ਕਿ ਇੱਕ ਜਿਹੜਾ ਮੰਦਬੁੱਧੀ ਬੰਦਾ ਸੀ, ਜਿਹੜਾ ਪਰਿਵਾਰ ਕਹਿ ਰਿਹਾ, ਉਸ ਨੂੰ ਫੜ- ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਹੀ ਤਾਲਿਬਾਨੀ ਵਾਂਗੂ, ਅਫਗਾਨਿਸਤਾਨ ਵਾਂਗੂ ਤੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ, ਉਵੇਂ ਵੱਢਤਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਮੈਨੂੰ ਬਹੁਤ ਦੁੱਖ ਆ, ਕਿਸੇ ਵੀ ਚਾਹੇ ਹੋਰ ਧਰਮ ਦੀ ਆ, ਬੇਅਦਬੀ ਦਾ ਦੁੱਖ ਆ ਸਾਨੂੰ, ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟਦਾ ਨਾ, ਬੜਾ ਦੁੱਖ ਆ। ਤੁਸੀਂ ਪੁਲਿਸ ਨੂੰ ਫੜਾਓ। ਜਿਹੜਾ ਸਾਡਾ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਆ, ਪੁਲਿਸ ਦਾ ਕਾਨੂੰਨ ਆ, ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕਰਾਓ, ਉਸ ਨੂੰ ਜੇਲ੍ਹ ਵਿੱਚ ਰੱਖੋ, ਕਿਉਂਕਿ ਕਿਹਨੇ ਭੇਜਿਆ, ਕਿੱਥੋਂ ਆਇਆ, ਇਹ ਸਾਨੂੰ ਕੋਈ ਪਤਾ ਲੱਗਣਾ ਹੀ ਨਹੀਂ। ਗੱਲ ਹੀ ਕਲੋਜ਼ ਬੰਦ ਹੋ ਗਿਆ ਚੈਪਟਰ। ਵੀ ਜਿਨ੍ਹਾਂ ਲੋਕਾਂ ਨੇ ਉੱਥੇ ਮਾਰਿਆ ਵਾ ਜਾਂ ਜਿਹੜੇ ਖੜ ਕੇ ਲੋਕ ਤਮਾਸ਼ਬੀਨ ਦੇਖਦੇ ਸੀ, ਉਹਨਾਂ ਤੇ ਹੱਤਿਆ ਦਾ ਵਾ ਤੇ ਪਰਚਾ ਹੋਣਾ ਚਾਹੀਦਾ। ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੋ ਰਹੀ ਆ, ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ, ਨਾ ਕਿ ਬੰਦੇ ਮਾਰੋ, ਪੁਲਿਸ ਨੂੰ ਫੜਾਓ। ਕਾਨੂੰਨ ਐਸਾ ਬਣਾਓ ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਫਾਂਸੀ ਜਾਂ ਉਮਰ ਕੈਦ ਹੋਵੇ, ਸਾਰੀ ਉਮਰ ਜੇਲ੍ਹ ਵਿੱਚ ਹੀ ਸੜੇ ਤੇ ਮਰੇ। ਇਹ ਕਾਨੂੰਨ ਹੋਣਾ ਚਾਹੀਦਾ, ਮੰਗ ਕਰਨੀ ਚਾਹੀਦੀ ਆ। ਅਸੀਂ ਜਿਉਂ ਦੇਖਦੇ ਆ ਮੂੰਹ ਚੱਕ ਕੇ ਬੰਦੇ ਨੂੰ ਮਾਰਨ ਲੱਗ ਜਾਂਦੇ ਆ। ਇਹ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲਿਆ? ਇਹ ਬਹੁਤ ਹੀ ਗਲਤ ਗੱਲ ਆ। ਜਦ ਸਾਡਾ ਕਾਨੂੰਨ ਬਣਿਆ ਵਾ, ਕਾਨੂੰਨ ਦੇ ਅਨੁਸਾਰ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਾਲ ਕਰੋ ਬਈ ਇਹ ਤੇ ਬੇਅਦਬੀ, ਉਹਨੂੰ ਬਿਠਾ ਲਓ ਵੀ ਆ ਲੈ ਜਾਓ ਜੀ ਫੜ ਕੇ ਜੀ ਇਹਨੂੰ, ਜਾਂ ਚਪੇੜਾਂ ਮਾਰ ਲਓ ਵੱਧ ਤੋਂ ਵੱਧ। ਤੁਸੀਂ ਤਾਂ ਕਿਰਪਾਨਾਂ ਐਂ ਮਾਰਦੇ ਪਏ ਹੋ, ਐਂ ਮਾਰਦੇ ਪਏ ਹੋ, ਇਹ ਕਿਹੜੀ ਗੱਲ ਆ ਯਾਰ ਇਹ? ਕਿਉਂਕਿ ਮੈਨੂੰ ਹੀ ਪਤਾ ਇਹ ਦੋ ਚਾਰ ਪੰਜ ਉੱਠ ਕੇ ਕਹਿਣੇ Mand ਤੂੰ ਬਹੁਤ ਗਲਤ ਬੋਲ ਰਿਹਾ। ਮੈਂ ਗਲਤ ਨਹੀਂ ਬੋਲ ਰਿਹਾ, ਬਿਲਕੁਲ ਸਹੀ ਬੋਲ ਰਿਹਾ। ਜਿਹੜੇ ਲੋਕ ਅੰਮ੍ਰਿਤ ਛਕ ਕੇ ਮੀਟ ਆਂਡਾ ਖਾਂਦੇ ਉਹਨਾਂ ਦਾ ਕੀ ਆ? ਉਹ ਵੀ ਬੰਦ ਕਰਾਓ। ਦਾੜੀਆਂ ਕਾਲੀਆਂ ਕਰਦੇ ਆ, ਉਹ ਵੀ ਬੰਦ ਕਰਾਓ। ਦਾੜੀਆਂ ਬੰਦ ਆ, ਉਹ ਵੀ ਖੁਲਾਓ। ਮਰਿਆਦਾ ਬਹੁਤ ਵੱਡੀ ਲੰਬੀ ਆ। ਦੇਖੋ ਜਥੇਦਾਰ ਸਾਹਿਬ ਕਹਿ ਰਹੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿ ਜਿਨ੍ਹਾਂ ਲੋਕਾਂ ਨੇ ਮਾਰਿਆ ਉਹਦੇ ਖਿਲਾਫ ਕਾਰਵਾਈ ਨਾ ਹੋਵੇ। ਕਿਉਂ ਨਾ ਹੋਵੇ ਜੀ? ਜਥੇਦਾਰ ਸਾਹਿਬ ਤੁਸੀਂ ਵੀ ਇੱਥੇ ਗਲਤ ਹੋ, ਕਾਰਵਾਈ ਕਰਾਓ। ਵੱਡੇ ਤੋਂ ਵੱਡੇ ਬੰਦੇ ਦੇ ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ, ਉਹਨਾਂ ਦੀ ਕਾਰਵਾਈ ਕਰਾਓ। ਔਰ ਕਾਨੂੰਨ 'ਚ ਜਥੇਦਾਰ ਸਾਹਿਬ ਦੀ ਮੰਗ ਕਰੋ ਬਈ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ, ਤਾਂ ਕਿ ਜਾਂ ਤਾਂ ਫਾਂਸੀ ਜਾਂ ਸਾਰੀ ਉਮਰ ਬੰਦਾ ਜੇਲ੍ਹ 'ਚ ਸੜੇ, ਜੇ ਮਰੇ ਤਾਂ ਜੇਲ੍ਹ 'ਚ ਹੀ ਮਰੇ। ਇਸ ਤਰ੍ਹਾਂ ਦੀ ਮੰਗ ਕਰੋ ਜਥੇਦਾਰ ਸਾਹਿਬ। ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ। ਕੱਲ ਨੂੰ ਮੈਂ ਜਾਊਂ ਗੁਰਦੁਆਰਾ ਸਾਹਿਬ, ਉੱਥੇ ਕਹਿਣੇ ਮਟਰੇ ਬੇਅਦਬੀ ਕਰਦੇ ਜੀ, ਉੱਥੇ ਕੈਮਰੇ ਤਾਂ ਹੋਣੇ ਨਹੀਂ ਕਿਤੇ। ਆਮ ਜਿਹੜੇ ਲੋਕਲ ਗੁਰਦੁਆਰਾ, ਜਿਹੜੇ ਛੋਟੇ ਗੁਰਦੁਆਰੇ ਹੁੰਦੇ, ਉੱਥੇ ਕੈਮਰੇ ਨਹੀਂ ਹੁੰਦੇ ਵਿਚਾਰੇ, ਪਾਠੀ ਨੂੰ ਤਨਖਾਹ ਦੇਣ ਜੋਗੇ ਪੈਸੇ ਨਹੀਂ ਹੁੰਦੇ। ਇਸ ਕਰਕੇ ਹਮੇਸ਼ਾ ਹੀ ਥੋੜਾ ਜਿਹਾ ਸਤਿਕਾਰ ਅਸੀਂ ਹੋ ਸਕਦਾ ਇਹਨਾਂ ਲੋਕਾਂ ਨਾਲੋਂ ਬਹੁਤ ਜ਼ਿਆਦਾ ਕਰਦੇ ਹੋਈਏ, ਲੇਕਿਨ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਇਹ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਬਹੁਤ ਗਲਤ ਨੇ।
ਮੈਂ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਉਸ ਮਰੇ ਹੋਏ ਬੰਦੇ ਤੇ ਤਾਂ ਦੋ ਸੌ ਪਚਾਨਵੇਂ ਲਾਤੀ, ਚਲੋ ਠੀਕ ਆ, ਲੇਕਿਨ ਇਹਨਾਂ ਤੇ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ, ਨਾਲ ਇੱਕ ਸੌ ਵੀਹ ਬੀ ਦਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਸਾਡੇ ਲਈ ਸਾਡੇ ਉੱਪਰ ਕਾਨੂੰਨ ਬੈਠਾ, ਕਾਨੂੰਨ ਨੂੰ ਦੇ ਅਸੀਂ ਪਹਿਰੇਦਾਰ ਬਣਨਾ, ਨਾ ਕਿ ਅਸੀਂ ਖੁਦ ਆਪ ਪਹਿਰੇਦਾਰ ਬਣਨਾ। ਭਰਾਵੋ, ਕੱਲ ਕੋਈ ਫਿਰੋਜ਼ਪੁਰ ਦੇ ਪਿੰਡ ਮੱਲਾਂਵਾਲਾ ਦੀ ਘਟਨਾ ਹੋਈ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਬੜਾ ਦੁੱਖ ਆ। ਲੇਕਿਨ ਉਸ ਤੋਂ ਜ਼ਿਆਦਾ ਦੁੱਖ ਆ ਕਿ ਇੱਕ ਜਿਹੜਾ ਮੰਦਬੁੱਧੀ ਬੰਦਾ ਸੀ, ਜਿਹੜਾ ਪਰਿਵਾਰ ਕਹਿ ਰਿਹਾ, ਉਸ ਨੂੰ ਫੜ- ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਹੀ ਤਾਲਿਬਾਨੀ ਵਾਂਗੂ, ਅਫਗਾਨਿਸਤਾਨ ਵਾਂਗੂ ਤੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ, ਉਵੇਂ ਵੱਢਤਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਮੈਨੂੰ ਬਹੁਤ ਦੁੱਖ ਆ, ਕਿਸੇ ਵੀ ਚਾਹੇ ਹੋਰ ਧਰਮ ਦੀ ਆ, ਬੇਅਦਬੀ ਦਾ ਦੁੱਖ ਆ ਸਾਨੂੰ, ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟਦਾ ਨਾ, ਬੜਾ ਦੁੱਖ ਆ। ਤੁਸੀਂ ਪੁਲਿਸ ਨੂੰ ਫੜਾਓ। ਜਿਹੜਾ ਸਾਡਾ ਬੀ ਆਰ ਅੰਬੇਦਕਰ ਜੀ ਦਾ ਸੰਵਿਧਾਨ ਆ, ਪੁਲਿਸ ਦਾ ਕਾਨੂੰਨ ਆ, ਉਸ ਦੇ ਅਨੁਸਾਰ ਉਸ ਦੇ ਖਿਲਾਫ ਕਾਰਵਾਈ ਕਰਾਓ, ਉਸ ਨੂੰ ਜੇਲ੍ਹ ਵਿੱਚ ਰੱਖੋ, ਕਿਉਂਕਿ ਕਿਹਨੇ ਭੇਜਿਆ, ਕਿੱਥੋਂ ਆਇਆ, ਇਹ ਸਾਨੂੰ ਕੋਈ ਪਤਾ ਲੱਗਣਾ ਹੀ ਨਹੀਂ। ਗੱਲ ਹੀ ਕਲੋਜ਼, ਬੰਦ ਹੋ ਗਿਆ ਚੈਪਟਰ। ਵੀ ਜਿਨ੍ਹਾਂ ਲੋਕਾਂ ਨੇ ਉੱਥੇ ਮਾਰਿਆ ਵਾ ਜਾਂ ਜਿਹੜੇ ਖੜ ਕੇ ਲੋਕ ਤਮਾਸ਼ਬੀਨ ਦੇਖਦੇ ਸੀ, ਉਹਨਾਂ ਤੇ ਹੱਤਿਆ ਦਾ ਵਾ ਤੇ ਪਰਚਾ ਹੋਣਾ ਚਾਹੀਦਾ। ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਕਿਸੇ ਵੀ ਧਰਮ ਦੀ ਜਿਹੜੀ ਬੇਅਦਬੀ ਹੋ ਰਹੀ ਆ, ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ, ਨਾ ਕਿ ਬੰਦੇ ਮਾਰੋ, ਪੁਲਿਸ ਨੂੰ ਫੜਾਓ। ਕਾਨੂੰਨ ਐਸਾ ਬਣਾਓ ਜਿਹੜਾ ਕੋਈ ਬੇਅਦਬੀ ਕਰੇ ਉਹਨੂੰ ਫਾਂਸੀ ਜਾਂ ਉਮਰ ਕੈਦ ਹੋਵੇ, ਸਾਰੀ ਉਮਰ ਜੇਲ੍ਹ ਵਿੱਚ ਹੀ ਸੜੇ ਤੇ ਮਰੇ। ਇਹ ਕਾਨੂੰਨ ਹੋਣਾ ਚਾਹੀਦਾ, ਮੰਗ ਕਰਨੀ ਚਾਹੀਦੀ ਆ। ਅਸੀਂ ਜਿਉਂ ਦੇਖਦੇ ਆ ਮੂੰਹ ਚੱਕ ਕੇ ਬੰਦੇ ਨੂੰ ਮਾਰਨ ਲੱਗ ਜਾਂਦੇ ਆ। ਇਹ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲਿਆ? ਇਹ ਬਹੁਤ ਹੀ ਗਲਤ ਗੱਲ ਆ। ਜਦ ਸਾਡਾ ਕਾਨੂੰਨ ਬਣਿਆ ਵਾ, ਕਾਨੂੰਨ ਦੇ ਅਨੁਸਾਰ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਾਲ ਕਰੋ ਬਈ ਇਹ ਤੇ ਬੇਅਦਬੀ, ਉਹਨੂੰ ਬਿਠਾ ਲਓ ਵੀ ਆ ਲੈ ਜਾਓ ਜੀ ਫੜ ਕੇ ਜੀ ਇਹਨੂੰ, ਜਾਂ ਚਪੇੜਾਂ ਮਾਰ ਲਓ ਵੱਧ ਤੋਂ ਵੱਧ। ਤੁਸੀਂ ਤਾਂ ਕਿਰਪਾਨਾਂ ਐਂ ਮਾਰਦੇ ਪਏ ਹੋ, ਐਂ ਮਾਰਦੇ ਪਏ ਹੋ, ਇਹ ਕਿਹੜੀ ਗੱਲ ਆ ਯਾਰ ਇਹ? ਕਿਉਂਕਿ ਮੈਨੂੰ ਹੀ ਪਤਾ ਇਹ ਦੋ ਚਾਰ ਪੰਜ ਉੱਠ ਕੇ ਕਹਿਣੇ, Mand ਤੂੰ ਬਹੁਤ ਗਲਤ ਬੋਲ ਰਿਹਾ। ਮੈਂ ਗਲਤ ਨਹੀਂ ਬੋਲ ਰਿਹਾ, ਬਿਲਕੁਲ ਸਹੀ ਬੋਲ ਰਿਹਾ। ਜਿਹੜੇ ਲੋਕ ਅੰਮ੍ਰਿਤ ਛਕ ਕੇ ਮੀਟ ਆਂਡਾ ਖਾਂਦੇ, ਉਹਨਾਂ ਦਾ ਕੀ ਆ? ਉਹ ਵੀ ਬੰਦ ਕਰਾਓ। ਦਾੜੀਆਂ ਕਾਲੀਆਂ ਕਰਦੇ ਆ, ਉਹ ਵੀ ਬੰਦ ਕਰਾਓ। ਦਾੜੀਆਂ ਬੰਦ ਆ, ਉਹ ਵੀ ਖੁਲਾਓ। ਮਰਿਆਦਾ ਬਹੁਤ ਵੱਡੀ ਲੰਬੀ ਆ। ਦੇਖੋ, ਜਥੇਦਾਰ ਸਾਹਿਬ ਕਹਿ ਰਹੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿ ਜਿਨ੍ਹਾਂ ਲੋਕਾਂ ਨੇ ਮਾਰਿਆ ਉਹਦੇ ਖਿਲਾਫ ਕਾਰਵਾਈ ਨਾ ਹੋਵੇ। ਕਿਉਂ ਨਾ ਹੋਵੇ ਜੀ? ਜਥੇਦਾਰ ਸਾਹਿਬ, ਤੁਸੀਂ ਵੀ ਇੱਥੇ ਗਲਤ ਹੋ, ਕਾਰਵਾਈ ਕਰਾਓ। ਵੱਡੇ ਤੋਂ ਵੱਡੇ ਬੰਦੇ ਦੇ ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ, ਉਹਨਾਂ ਦੀ ਕਾਰਵਾਈ ਕਰਾਓ। ਔਰ ਕਾਨੂੰਨ 'ਚ ਜਥੇਦਾਰ ਸਾਹਿਬ ਦੀ ਮੰਗ ਕਰੋ ਬਈ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ, ਤਾਂ ਕਿ ਜਾਂ ਤਾਂ ਫਾਂਸੀ ਜਾਂ ਸਾਰੀ ਉਮਰ ਬੰਦਾ ਜੇਲ੍ਹ 'ਚ ਸੜੇ, ਜੇ ਮਰੇ ਤਾਂ ਜੇਲ੍ਹ 'ਚ ਹੀ ਮਰੇ। ਇਸ ਤਰ੍ਹਾਂ ਦੀ ਮੰਗ ਕਰੋ ਜਥੇਦਾਰ ਸਾਹਿਬ।
ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ। ਕੱਲ੍ਹ ਨੂੰ ਮੈਂ ਜਾਊਂ ਗੁਰਦੁਆਰਾ ਸਾਹਿਬ, ਉੱਥੇ ਕਹਿੰਦੇ ਮਟਰੇ Beadbi ਕਰਦੀ ਜੀ, ਉੱਥੇ ਕੈਮਰੇ ਤਾਂ ਹੋਣੇ ਨਹੀਂ ਕਿਤੇ। ਆਮ ਜਿਹੜੇ ਲੋਕਲ ਗੁਰਦੁਆਰਾ, ਜਿਹੜੇ ਛੋਟੇ ਗੁਰਦੁਆਰੇ ਹੁੰਦੇ, ਉੱਥੇ ਕੈਮਰੇ ਨਹੀਂ ਹੁੰਦੇ ਵਿਚਾਰੇ। ਪਾਠੀ ਨੂੰ ਤਨਖਾਹ ਦੇਣ ਜੋਗੇ ਪੈਸੇ ਨਹੀਂ ਹੁੰਦੇ। ਇਸ ਕਰਕੇ ਹਮੇਸ਼ਾ ਹੀ ਥੋੜ੍ਹਾ ਜਿਹਾ ਸਤਿਕਾਰ ਅਸੀਂ ਹੋ ਸਕਦਾ ਇਹਨਾਂ ਲੋਕਾਂ ਨਾਲੋਂ ਬਹੁਤ ਜ਼ਿਆਦਾ ਕਰਦੇ ਹੋਈਏ, ਲੇਕਿਨ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਆ। ਲੇਕਿਨ ਇਹ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਬਹੁਤ ਗਲਤ ਨੇ। ਮੈਂ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਉਸ ਮਰੇ ਹੋਏ ਬੰਦੇ ਤੇ ਤਾਂ ਦੋ ਸੌ ਪਚਾਨਵੇਂ ਲਾਤੀ, ਚਲੋ ਠੀਕ ਆ, ਲੇਕਿਨ ਇਹਨਾਂ ਤੇ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ, ਨਾਲ ਇੱਕ ਸੌ ਵੀਹ ਬੀ ਦਾ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਸਾਡੇ ਲਈ ਸਾਡੇ ਉੱਪਰ ਕਾਨੂੰਨ ਬੈਠਾ, ਕਾਨੂੰਨ ਨੂੰ ਦੇ ਅਸੀਂ ਪਹਿਰੇਦਾਰ ਬਣਨਾ, ਨਾ ਕਿ ਅਸੀਂ ਖੁਦ ਆਪ ਪਹਿਰੇਦਾਰ ਬਣਨਾ।